ਜਮਾ ਵੱਧ ਦਿਓ ਬਾਈ, ਵੀਹ ਨਹੀਂ, ਵੀਹ ਤਾਂ ਆਪਾਂ ਕਹਿੰਦੇ ਆ।
ਲੈ ਵੀ ਇਹਦੇ ਥੱਲੇ ਵੀਹ ਕਿਲੋ ਦੁੱਧ ਜਮਾ। ਲੈ ਵੀ ਇਹਨੂੰ ਦੇਖ ਲਓ ਤੁਸੀਂ, ਚੈੱਕ ਕਰ ਲਓ ਲੇਵੇ ਵਾਲਾ ਪਾਸਾ।
ਚਾਰ ਡੰਗ ਚੋਲੇ ਵੀਹ ਪਲੱਸ ਚਵਾ ਦਾਂਗੇ।
ਠੀਕ ਹੈ ਗੱਲ।
ਹਾਂ,
ਤੇ ਲੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਿੰਡ ਪਹੁੰਚੇ ਹੋਏ ਹਾਂ ਚੱਠਿਆਂ ਦੇ ਵਿੱਚ, ਜ਼ਿਲ੍ਹਾ ਪੈਂਦਾ ਮਿੱਤਰੋ ਇਹਨੂੰ ਸਰਸਾ, ਹਰਿਆਣੇ ਦੇ ਵਿੱਚ ਇਹ ਪਿੰਡ ਰਹਿ ਗਿਆ ਮਿੱਤਰੋ। ਪਰ ਜੇ ਗੱਲ ਕਰੀਏ ਪੰਜਾਬ ਦਾ ਜ਼ਿਲ੍ਹਾ ਬਠਿੰਡਾ ਇਹਦੇ ਨਾਲ ਹੀ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾ ਇੱਕ ਤਾਂ ਤਾਜੀ ਸੂਈ ਗਾਂ ਤੇ ਇੱਕ ਜਰਸੀ ਨਸਲ ਦੀ ਗਾਂ ਆ ਗਈ ਤੋਕੜ ਗੱਬਣ, ਹਜੇ ਵੀ ਦੁੱਧ ਦਿੰਦੀ ਹੈ। ਬਾਕੀ ਇੱਕ ਤੀਜੀ ਇੱਧਰਲੇ ਪਾਸੇ ਆ ਗਈ ਬੱਛੀ। ਆਜੋ ਬਾਈ ਨਾਲ ਕਰਵਾਈਏ ਗੱਲਬਾਤ, ਤਿੰਨੇ ਪਸ਼ੂਆਂ ਦੀ ਜਾਣਕਾਰੀ ਲੈ ਕੇ ਦੇਗੇ। ਜੇ ਤੁਹਾਨੂੰ ਗਾਂ ਜਰਸੀ ਸੋਹਣੀ ਲੱਗੀ ਹੈ ਨਾ, ਰੇਟ ਚੰਗਾ ਲੱਗਿਆ, ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਸੁਰਿੰਦਰ ਸਿੰਘ, ਪਿੰਡ ਚੱਠਾ ਬਾਈ, ਜ਼ਿਲ੍ਹਾ ਸਰਸਾ ਪੈ ਜਾਂਦਾ।
ਠੀਕ ਹੈ,
ਵੈਸੇ ਰਹੇ ਪੰਜਾਬ ਦੇ ਬਾਰਡਰ ਜੇ ਤੇ ਜਾਂਦਾ, ਰਾਮਾ ਮੰਡੀ ਦੇ ਰਿਫਾਈਨਰੀ ਦੇ ਨਾਲ, ਟਾਊਨਸ਼ਿਪ ਦੇ ਨਾਲ ਦੀ ਸੜਕ ਮੁੜਦੀ ਹੈ, ਤਿੰਨ ਚਾਰ ਕਿਲੋਮੀਟਰ ਤੇ ਇਹ ਪਿੰਡ ਰਹਿ ਜਾਂਦਾ।
ਠੀਕ ਹੈ, ਠੀਕ ਹੈ। ਜਿਹੜੀ ਰਿਫਾਈਨਰੀ ਆ ਗਈ ਹੈ ਨਾ,
ਹਾਂ, ਰਿਫਾਈਨਰੀ ਤੋਂ ਟਾਊਨਸ਼ਿਪ ਦੇ ਨਾਲ ਦੀ ਸੜਕ ਆਉਂਦੀ ਹੈ,
ਠੀਕ ਹੈ। ਤੇ ਹਰਿਆਣੇ ਦਾ ਪਹਿਲਾ ਪਿੰਡ ਮੰਨ ਲਈਏ।
ਪਹਿਲਾ ਪਿੰਡ ਹੈ, ਬਾਰਡਰ ਤੇ ਪੈ ਜਾਂਦਾ।
ਠੀਕ ਆ ਬਾਈ। ਜੇ ਗੱਲ ਕਰੀਏ ਆਪਣਾ ਨੰਬਰ ਹੈ ਜਿਹੜਾ ਆਪਾਂ ਉਹ ਬਾਈ ਦੂਜੇ ਦਾ ਦੇਵਾਂਗੇ ਹਨਾ, ਤੁਹਾਡੇ ਭਤੀਜੇ ਦਾ ਕੀ ਨਾਮ ਉਹਦਾ?
ਹਾਂ, ਨੰਬਰ ਹੈਗਾ। ਹਾਂ, ਮੇਰੇ ਭਤੀਜਾ ਜੱਸੂ।
ਜੱਸੂ।
ਹਾਂ
ਠੀਕ ਆ, ਜੱਸੂ ਦਾ ਨੰਬਰ ਦੇਵਾਂਗੇ ਮਿੱਤਰੋ ਆਪਾਂ, ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਹਨਾ। ਜੇ ਆਪਾਂ ਗੱਲ ਕਰੀਏ ਤੁਹਾਡੀ ਗਾਂ ਦੀ ਇੱਧਰਲੀ ਦੀ, ਕਿੰਨੇ ਦਿਨਾਂ ਦੀ ਸੂਈ ਹੈ ਇਹ?
ਹਾਂ, ਇਹ ਬਾਈ ਇਹਨੂੰ ਪੰਜ ਕੁ ਦਿਨ ਹੋ ਗਏ ਬਾਈ ਸੂਈ।
ਪੰਜ ਦਿਨ ਸੂਈ ਨੂੰ ਹੋ ਗਏ।
ਹਾਂ, ਬੱਚੀ ਹੈ ਮਗਰ ਬਾਈ।
ਤੇ ਮਗਰ ਬੱਚਾ ਬੱਚੀ ਹੈ।
ਹਾਂ,
ਠੀਕ ਹੈ। ਕਿੰਨਾ ਦੁੱਧ ਤਿਆਰ ਹੈ ਹੁਣ?
ਇਹ ਵੀਹ ਤੋਂ ਬਾਹਰ ਹੈ ਬਾਈ ਹੁਣ ਤਿਆਰ ਇਸ ਟਾਈਮ ਜੋਖਣ ਵਾਲਾ।
ਅੱਛਾ, ਮਤਲਬ ਭਲਾ ਅਗਲਾ ਚਾਰ ਟਾਈਮ ਚੋਲੇ।
ਹਾਂ, ਚਾਰ ਟਾਈਮ ਚੋਲੇ ਭਾਵਾਂ ਦੀ ਤਸੱਲੀ ਕਰਕੇ ਲਿਜਾਵੇ, ਥਾਨ ਭੂਰ ਛਿੱਟੇ ਦੀ, ਦੁੱਧ ਦੀ।
ਅੱਛਾ, ਫੁੱਲ ਗਰੰਟੀ।
ਹਾਂ, ਫੁੱਲ ਗਾਰੰਟੀ ਹੈ ਬਾਈ, ਵੀਹ ਤੋਂ ਪਲੱਸ ਇੱਕੀ ਦੇ ਦੇ, ਬਾਈ ਦੇ ਦੇ, ਕਈ ਵਾਰੀ ਪਸ਼ੂ ਉਪਰਾ ਉਪਰਾ ਕਰ ਜਾਂਦਾ, ਉਹ ਆਪਾਂ ਤਾਂ ਨਹੀਂ ਕਹਿੰਦੇ, ਵੀਹ ਤੋਂ ਉੱਤੇ ਉੱਤੇ ਹੈ।
ਠੀਕ ਹੈ, ਠੀਕ ਹੈ। ਤੇ ਸੂਆ ਕਿੰਨਵਾਂ ਆ ਗਿਆ ਇਸ ਗਾਂ ਦਾ?
ਇਹਦਾ ਬਾਈ ਦੂਜਾ ਸੂਆ ਗਾ।
ਦੂਜਾ ਸੂਆ ਹੈ।
ਹਾਂ
ਠੀਕ ਆ, ਸੂਈ ਨੂੰ ਚਾਰ ਪੰਜ ਦਿਨ ਹੀ ਹੋਏ ਆ।
ਹਾਂ, ਚਾਰ ਪੰਜ ਦਿਨ ਹੋ, ਬੱਚੀ ਖੜੀ ਨਾਲ ਦਿਖਾ ਦੇ
ਅੱਛਾ, ਆਹ ਬੱਚੀ ਆ ਗਈ ਮਿੱਤਰੋ, ਇਹ ਤੁਸੀਂ ਨਿਗਾਹ ਮਾਰ ਲਓ, ਇਧਰਲੇ ਪਾਸੇ ਬੱਚੀ ਆ ਗਈ। ਤੇ ਤੋਰ ਬਾਈ ਕਰਾਂ, ਸੂਆ ਬਾਈ ਦੂਜਾ ਕਹਿੰਦਾ, ਬਾਕੀ ਤੁਸੀਂ ਦੱਸਣਾ ਤੁਹਾਨੂੰ ਕਿੰਨਵਾਂ ਲੱਗਦੀ ਹੈ ਹਨਾ।
ਆਪਦੀ।
ਇਹ ਆ ਦੇਖੋ ਲੇਵਾ ਜਿਹੜਾ ਹੈਗਾ, ਤੁਸੀਂ ਨਿਗਾਹ ਮਾਰ ਲਓ, ਇਹ ਚਾਰੇ ਥਣ ਜਿਹੜੇ ਹੈਗੇ ਕੱਲੇ ਕੱਲੇ ਆ। ਬਾਕੀ ਥੋੜਾ ਜਿਹਾ ਜੇ ਗੱਲ ਕਰੀਏ ਇੱਧਰ ਖਣੀ, ਆਹ ਮੂਹਰਲਾ ਥਣ ਮਾੜਾ ਜਿਹਾ ਵੱਡਾ ਦਿਖਾਉਂਦੀ ਹੈ ਹਨਾ।
ਹਾਂ, ਕੋਈ ਧਾਰ ਭੂਰ ਛਿੱਟੇ ਦਾ ਕੋਈ ਦਿੱਕਤ ਨਹੀਂ, ਓਕੇ ਹੈ ਸਾਰੇ ਪਾਸੋਂ, ਚਵਾਈ ਚੂਈ ਵਾਲੇ ਪੱਖੋਂ ਜਮਾ
ਅੱਛਾ ਠੀਕ ਹੈ। ਅੱਛਾ, ਵੀਹ ਕਿਲੋ ਯਾਰ ਹੁਣ ਤਿਆਰ ਹੈ ਜਮਾ।
ਜਮਾ ਵੱਧ ਦਿਓ ਬਾਈ, ਵੀਹ ਨਹੀਂ, ਵੀਹ ਤਾਂ ਆਪਾਂ ਕਹਿੰਦੇ ਆ।
ਲੈ ਵੀ ਇਹਦੇ ਥੱਲੇ ਵੀਹ ਕਿਲੋ ਦੁੱਧ ਜਮਾ ਹੁਣ ਤਿਆਰ ਮਿਲੂ ਤੁਹਾਨੂੰ, ਕਹਿਣ ਵਾਲੀ ਗੱਲ ਨਹੀਂ। ਮੁੰਡਾ ਵੀ ਮੈਨੂੰ ਇਹੀ ਗੱਲ ਕਹਿੰਦਾ ਸੀ ਬਾਈ, ਕਹਿੰਦਾ ਦੁੱਧ ਕਹਿੰਦਾ ਵੀ ਵੀਹ ਕਿਲੋ ਮਿਲੂਗਾ ਤਿਆਰ। ਇਹ ਇੱਧਰ ਲਿਆ ਕਰਾਂ, ਬਾਹਰ ਹੀ ਲਿਆ। ਅੱਛਾ, ਹੁਣ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ,
ਰੇਟ ਇਹਦਾ ਲੈਣ ਦੇਣ ਦਾ ਬਾਈ ਪਚੱਤਰ ਹਜ਼ਾਰ ਰੁਪਇਆ।
ਪਚੱਤਰ ਹਜ਼ਾਰ ਊਂ ਹੋ ਜਾਊਗਾ।
ਹਾਂ, ਬਸ ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਠੀਕ ਹੈ।
ਹਾਂ,
ਤੇ ਇੱਧਰ ਆ ਕਰਾਂ, ਮੈਨੂੰ ਐਂ ਦੱਸ, ਜਿਹੜੀ ਆ ਆ ਗਈ ਤੁਹਾਡੀ ਜਰਸੀ,
ਜਰਸੀ ਇਹ ਬਾਈ ਤੀਜੇ ਸੂਏ ਵਾਸਤੇ ਗੱਭਣ ਹੈ।
ਤੀਜੇ ਸੂਏ ਵਾਸਤੇ ਗੱਭਣ ਆ। ਠੀਕ, ਹਾਂ,
ਹਾਂ, ਦੂਜੇ ਸੂਏ ਦੀ ਆ ਵੱਛੀ ਖੜੀ ਹੈ ਇਹਦੀ, ਤੇ ਅੱਠਵਾਂ ਮਹੀਨਾ ਇਹਨੂੰ ਲੱਗਣ ਵਾਲਾ ਹੁਣ, ਪੰਦਰਾਂ ਤਰੀਕ ਨੂੰ ਅੱਠਵਾਂ ਮਹੀਨਾ ਲੱਗ ਜੂ।
ਅੱਠਵਾਂ ਮਹੀਨਾ ਲੱਗ ਜੂ, ਸਾਢੇ ਸੱਤ ਮਹੀਨੇ।
ਹਾਂ, ਦੁੱਧੋਂ ਬਸ ਡਰਾਈ ਵਾਲੀ ਸਾਈਡ ਹੀ ਹੈ, ਪੰਜ ਛੇ ਕਿਲੋ ਦੁੱਧ ਦਿੰਦੀ ਹੈ ਹੁਣ ਇਹ।
ਅੱਛਾ, ਪੰਜ ਛੇ ਕਿਲੋ ਦੁੱਧ ਦਿੰਦੀ ਹੈ। ਹੈਂ, ਠੀਕ ਹੈ।
ਹਾਂ
ਤੇ ਮੈਨੂੰ ਐਂ ਦੱਸ, ਤੀਜਾ ਸੂਆ ਸੂੰਦੀ ਹੈ ਇਹ, ਠੀਕ ਹੈ, ਤੇ ਹੁਣ ਦੁੱਧੋਂ ਡਰਾਈ ਕੀਤੀ ਨਹੀਂ ਹਜੇ?
ਹਾਂ, ਦੁੱਧ ਬਸ ਕਰੀ ਜਾਂਦੇ ਹੁਣ ਇਹਨੂੰ, ਬਸ ਸੁੱਕੇ ਗਿੱਲੇ ਜੇ ਤੀ ਹੈ ਇਹ, ਮੰਨ ਲਾ ਵੀ ਸੇਵਾ ਘਟਾਤੀ ਇਹਦੀ ਬਿਲਕੁਲ ਹੀ।
ਅੱਛਾ ਅੱਛਾ, ਠੀਕ ਹੈ।
ਹਾਂ, ਦੁੱਧ ਇਹ ਸੱਜਰ ਦਿੰਦੀ ਹੈ ਸੋਲਾਂ ਸਤਾਰਾਂ ਅਠਾਰਾਂ ਸੋਲਾਂ ਸਤਾਰਾਂ ਅਠਾਰਾਂ, ਜਿਹੇ ਜੀ ਕੋਈ ਸੇਵਾ ਕਰੂ।
ਖੋਲੀ ਫਿਰ ਇਹਨੂੰ ਕਰਾਂ ਆਪਾਂ ਤੋੜ ਕੇ ਦਿਖਾ ਦਈਏ। ਲੈ ਵੀ ਥੋੜੀ ਜਿਹੀ ਮੋਕ ਤਾਂ ਜ਼ਰੂਰ ਲੱਗੀ ਪਈ ਹੈ ਜਰਸੀ ਨੂੰ, ਤੁਹਾਨੂੰ ਮੈਂ ਦੱਸਾਂ ਗੱਲ ਤੇ, ਪਰ ਮੈਂ ਤੁਹਾਨੂੰ ਦੱਸਦਾ ਵੀ ਇਹ ਜਰਸੀ ਤੁਸੀਂ ਇਹ ਮੰਨ ਲਓ ਵੀ ਛੋਟੀਆਂ ਨਹੀਂ ਹੁੰਦੀਆਂ ਜਿਹੜੀਆਂ, ਬਾਹਲੀਆਂ ਵੱਡੇ ਕੱਦ ਕਾਠ ਵਾਲੀਆਂ ਨਹੀਂ ਹੈਗੀਆਂ ਇਹ, ਦਰਮਿਆਨੇ ਜੇ ਕੱਦ ਕਾਠ ਵਾਲੀ ਆ ਗਈ ਇਹ।
ਫੀਡ ਫੂਡ ਵੱਧ ਪਾ ਦਰਮਿਆਨੇ ਜੇ ਕੱਦ ਦੀ ਹੈ।
ਇਹ ਆਹ ਦੇਖੋ, ਮੂੰਹ ਆਦੀ ਸੁਨੱਖੀ ਆ ਗਈ, ਠੀਕ ਆ। ਆਹ ਦੇਖੋ, ਤੋਕੜ ਗੱਬਣ ਕਹਿ ਸਕਦੇ ਆ ਆਪਾਂ ਇਹਨੂੰ, ਸਾਢੇ ਸੱਤ ਮਹੀਨਿਆਂ ਦੀ ਬਣਦੀ ਹੈ ਨਾ।
ਹਾਂ, ਬਸ ਅੱਜ ਗਿਆਰਾਂ ਬਾਰਾਂ ਗਿਆਰਾਂ ਤਰੀਕ ਹੋ ਗਈ, ਚਾਰ ਕੁ ਦਿਨਾਂ ਨੂੰ ਅੱਠਵਾਂ ਮਹੀਨਾ ਲੱਗ ਜੂ।
ਲੈ ਜਾ ਕਰਾਂ ਖਿੱਚ ਕੇ, ਖਿੱਚ ਲੈ ਖਿੱਚ ਲੈ। ਹੂੰ, ਲੈ ਵੀ ਇਹਨੂੰ ਦੇਖ ਲਓ ਤੁਸੀਂ, ਚੈੱਕ ਕਰ ਲਓ, ਲੇਵੇ ਵਾਲਾ ਪਾਸਾ ਜਿਹੜਾ ਰਹੂਗਾ ਉਹ ਸਾਫ਼ ਰਹੂਗਾ। ਹੁਣ ਦੁੱਧ ਕਿੰਨਾ ਗਾ?
ਸੇਵਾ ਤਾਂ ਹੁਣ ਤਾਂ ਛੇ ਕਿਲੋ ਆ ਬਾਈ।
ਛੇ ਕਿਲੋ ਯਾਰ ਫਿਰ ਤਾਂ।
ਹਾਂ, ਬਸ ਹੁਣ ਤਾਂ ਡਰਾਈ ਵਾਲੇ ਪਾਸੇ ਨੇ ਫਿਰ ਦੁੱਧ ਦਿੰਦੀ ਬਹੁਤ ਹੈ ਸੱਜਰ ਬਾਈ, ਇਹ ਸਤਾਰਾਂ ਅਠਾਰਾਂ ਲੀਟਰ ਚੋਣੇ ਆ ਸੱਜਰ ਦਾ।
ਅੱਛਾ, ਠੀਕ ਹੈ।
ਲਿਟ ਕੇ ਸੂੰਦੀ ਆ ਤਾਂ ਬਾਹਲਾ ਵੱਡਾ ਹਵਾਨਾ ਕੱਢਦੀ।
ਅੱਛਾ, ਨਹੀਂ ਯਾਰ ਉਹ ਐਂ ਲੱਗਦਾ ਜਿਵੇਂ ਹਨਾ ਵੀ ਯਾਰ ਫਿਰ ਲੰਮੇ ਟਾਈਮ ਦੁੱਧ ਉਹੀ ਦੇਊ ਜਿਹੜਾ ਪਸ਼ੂ ਤਾਜ਼ਾ ਦਿੱਤਾ ਹੁੰਦਾ ਜਿਹਨੇ।
ਹਾਂ ਹਾਂ, ਜੇ ਬਾਈ ਦਿੱਤਾ ਤਾਂ ਫੇਰ ਹੀ ਦੇਈ ਜਾਂਦੀ ਹੈ, ਹੁਣ ਅੱਠਵਾਂ ਮਹੀਨਾ ਲੱਗ ਗਿਆ, ਛੇ ਕਿਲੋ ਦੁੱਧ ਕੱਢੀ ਜਾਂਦੀ।
ਹਾਂ ਹਾਂ, ਛੇ ਕਿਲੋ ਦੁੱਧ ਹੁਣ ਕਿਹੜਾ ਥੋੜਾ ਯਾਰ।
ਹਾਂ, ਛੇ ਕਿਲੋ ਕੱਢੀ ਜਾਂਦੀ ਹੈ, ਸੱਜਰਾਂ ਦਿੰਦੀਆਂ ਛੇ ਆਮ।
ਸਹੀ ਗੱਲ ਹੈ। ਆ ਕਰਾਂ ਫਿਰ ਬੰਨ ਕੇ, ਮੈਨੂੰ ਐਂ ਦੱਸ ਇਹਦਾ ਰੇਟ ਕਿੰਨਾ ਕਰਦੇ ਹੋ ਫਿਰ
ਇਹਦਾ ਫੋਨ ਤੇ ਕਰ ਲਾਂਗੇ, ਕੋਈ ਨਹੀਂ, ਬਸ ਜਾਇਜ਼ ਹੀ ਹੋਊਗਾ।
ਫੋਨ ਤੇ? ਅੱਛਾ, ਇੱਧਰ ਫਿਰ ਮੈਨੂੰ ਐਂ ਦੱਸ, ਜਿਹੜੀ ਤੇਰੀ ਆ ਵੱਛੀ ਆ ਗਈ, ਇਹ
ਹਾਂ, ਵੱਛੀ ਇਹ ਹੈਗੀ ਅੱਠ ਕੁ ਮਹੀਨਿਆਂ ਦੀ ਹੈ ਯਾਰ।
ਸਾਲ ਦੀ ਤਾਂ ਹੋਊਗੀ ਯਾਰ।
ਹੈਂ, ਬਸ ਸਾਲ ਦੀ ਲਾ ਲਾ, ਅੱਠ ਨੌ ਮਹੀਨੇ ਦੀ ਸਾਲ ਦੀ ਲਾ ਲਾ।
ਹਾਂ, ਅੱਠ ਵਾਲਾ ਦਾ ਕੰਮ ਕਿਹੜਾ ਗਾ, ਸਾਲ ਤੋਂ ਵੱਧ ਭਲਾ ਹੋਵੇ, ਘੱਟ ਨਹੀਂ।
ਨਹੀਂ, ਸਾਲ ਕੁ ਦੀ ਹੈ, ਇਹ ਤੋਂ ਵੱਧ ਨਹੀਂ ਹੈਗੀ।
ਅੱਛਾ, ਠੀਕ ਹੈ।
ਹਾਂ,
ਤੇ ਮੈਨੂੰ ਐਂ ਦੱਸ, ਇਹ ਫਿਰ ਕਿਵੇਂ ਕੁਛ ਕਰੋਗੇ ਇਹਦਾ?
ਇਹ ਦੇ ਦਾਂਗੇ ਆਪਾਂ ਪੰਦਰਾਂ ਹਜ਼ਾਰ ਦੀ ਬਾਈ।
ਪੰਦਰਾਂ ਹਜ਼ਾਰ ਦੀ, ਠੀਕ ਆ।
ਹਾਂ,
ਇੱਧਰ ਫੀਡ ਪਈ ਹੈ ਤਾਂ ਫੀਡ ਨੂੰ ਲੌਂਕੀ ਜਾਂਦੀ ਹੈ ਹਨਾ।
ਉਹ ਬਸ ਛੋਟੇ ਬੱਚੇ ਨੂੰ ਪਾਈ ਸੀ, ਉਹਨੂੰ ਉਹ ਖੋਲਤਾ ਉਹਦੇ ਕਰਕੇ।
ਹਾਂ, ਲੈ ਇੱਧਰ ਦੇਖ, ਫੀਡ ਨੂੰ ਲੌਂਕਦੀ ਹੈ।
ਚਾਰ ਹੀ ਥਣ ਇਹਦੇ, ਕੋਈ ਫੋਟ ਛਾਂਗ ਨਹੀਂ ਹੈਗੀ।
ਅੱਛਾ, ਠੀਕ ਹੈ।
ਹਾਂ, ਖੜ ਜਾ,
ਲੈ ਓਏ, ਇਹ ਤਾਂ ਪੂਰੀ ਉਹ ਆ ਗਈ ਹੈ ਨਾ।
ਚਾਰ ਹੀ ਥਣ ਹੈ, ਫੋਟ ਛਾਂਗ ਕੋਈ ਨਹੀਂ ਹੈਗੀ।
ਅੱਛਾ, ਠੀਕ ਹੈ।
ਵਧੀਆ, ਇਹਦੀ ਮਾਂ ਥੱਲੇ ਦੁੱਧ ਬਹੁਤ ਸੀਗਾ।
ਅੱਛਾ, ਨੰਬਰ ਬੋਲੀ ਕਰਾਂ ਉਹਦਾ ਮੁੰਡੇ ਦਾ।
ਨੰਬਰ ਹੈਗਾ ਇਕਿਆਸੀ ਚਾਰ ਸੌ ਅਠਾਹਠ ਸਤਾਈ ਛੇ ਸੌ ਨੱਬੇ, ਇਕਿਆਸੀ ਚਾਰ ਸੌ ਅਠਾਹਠ ਸਤਾਈ ਛੇ ਸੌ ਨੱਬੇ।
ਠੀਕ ਹੈ,
ਤਿੰਨੇ ਪਸ਼ੂਆਂ ਤੋਂ ਜੋ ਵੀ ਲੈਣਾ ਹੋਇਆ ਇੱਥੇ ਕੰਟੈਕਟ ਕਰਕੇ।
ਕਰ ਸਕਦਾ ਹਨਾ।
ਹਾਂ,
ਠੀਕ ਹੈ। ਲੈ ਵੀ ਇੱਧਰਲੇ ਪਾਸੇ ਜਿਹੜੇ ਹੈਗੇ, ਇੱਕ ਬਾਈ ਕੋਲ ਕੱਟੀ ਹੈਗੀ, ਇੱਕ ਆ ਗਈ ਗਾਂ ਹਨਾ। ਇਹ ਨਿਗਾਹ ਮਾਰ ਲਓ ਜਿਹੜੇ ਬਾਈ ਦੇ ਪਸ਼ੂ ਘਰੇ ਰੱਖੇ ਹੋਏ ਆ। ਤੇ ਕਿਵੇਂ ਲੱਗੀ ਗਾਂ? ਦੁੱਧ ਵਾਲੀ ਆ ਮਿੱਤਰੋ। ਬਾਈ ਕਹਿੰਦਾ ਵੀ ਉੱਨੀ ਕਿਲੋ ਦੁੱਧ ਨਹੀਂ ਹੋ ਸਕਦਾ, ਵੀਹ ਦਾ ਵੀਹ ਕਿਹਾ ਤਾਂ ਵੀਹ ਹੋਊਗਾ ਤੇ ਹਨਾ।
ਉਹਦਾ ਵੀਹ ਪਲੱਸ ਚਵਾ ਕੇ ਦੇ ਦਾਂਗੇ ਆਪਾਂ, ਚਾਰ ਡੰਗ ਚੋਲੇ ਵੀਹ ਪਲੱਸ ਚਵਾ ਦਾਂਗੇ।
ਠੀਕ ਹੈ ਗੱਲ।
ਹਾਂ,
ਤੇ ਲੋ ਵੀ ਦੱਸਿਓ ਫਿਰ
ਇਹਦੇ ਥੱਲੋਂ ਸੋਲਾਂ ਸਤਾਰਾਂ ਲੀਟਰ ਸੱਜਰ ਥੱਲੋਂ।
ਸੱਜਰ ਸੱਲੋ।
ਹਾਂ, ਬਾਕੀ ਸੇਵਾ ਤੇ ਸੋਲਾਂ ਤੋਂ ਪਲੱਸ ਪਲੱਸ ਚੱਲਦੀ ਹੈ।
ਠੀਕ ਹੈ। ਲੈ ਵੀ ਆ ਜਿਹੜੀ ਚੈੱਕ ਕਰ ਲਓ ਜਰਸੀ, ਤੇ ਉਹ ਆ ਗਈ ਤਾਜੀ ਸੂਈ। ਧੰਨਵਾਦ ਸਾਰਿਆਂ ਦਾ।